ਅੱਜ ਦੀ ਵੀਡੀਓ ਵਿੱਚ ਆਪਾਂ ਦੋ ਗਾਵਾਂ ਦੀ ਵੀਡੀਓ ਬਣਾਈ ਆ। ਇੱਕ ਤਾਂ ਤੋਕੜ ਗੱਭਣ ਚੈੱਕ ਪਾਸ ਆ, ਇੱਕ ਆ ਗਈ ਬਾਈ ਕੱਲੀ ਤੋਕੜ। ਜਿਸ ਪਿੰਡ ਚੋਂ ਵੀਡੀਓ ਬਣਾ ਰਹੇ ਆ, ਪਿੰਡ ਵੀਰ ਦਾ ਮਾਛੀਕੇ, ਜ਼ਿਲ੍ਹਾ ਇਹਨੂੰ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ। ਮੋਬਾਈਲ ਨੰਬਰ ਬੋਲਿਓ ਬਾਈ।
ਨੜਿਨਵੇਂ ਇੱਕ ਸੌ ਤਰਤਾਲੀ ਇਕੱਤਰ ਪੰਜ ਸੌ ਉਨੱਤੀ।
ਹੂੰ ਨੇੜੇ ਬਾਈ ਨੂੰ ਮੰਨ ਕੇ ਚੱਲੋ ਬਿਲਾਸਪੁਰ, ਇਧਰੋਂ ਮੀਨ ਅਹ ਹਿੰਮਤਪੁਰਾ ਹਨਾ ਬਾਈ, ਇਹ ਪਿੰਡ ਬਾਈ ਨੂੰ ਬਾਈ ਨੇੜੇ ਰਹਿ ਜਾਂਦੇ ਹੈਗੇ।
ਹਿੰਮਤਪੁਰਾ, ਰਾਮਗੜ੍ਹ।
ਵੱਡੇ ਰੋਡ ਦੇ ਉੱਤੇ ਹੀ ਬਾਈ ਦਾ ਇੱਧਰ ਘਰ ਆ ਜਾਂਦਾ ਕਿ ਨਹੀਂ ਬਾਈ?
ਹਾਂ, ਫਿਰਨੀ ਤੇ ਘਰ ਆ।
ਹਾਂ, ਫਿਰਨੀ ਤੇ ਘਰ ਆ। ਮੋਬਾਈਲ ਨੰਬਰ ਇੱਕ ਵਾਰੀ ਹੋਰ ਬੋਲ ਦਿਓ।
ਨੜਿਨਵੇਂ ਇੱਕ ਸੌ ਤਰਤਾਲੀ ਇਕੱਤਰ ਪੰਜ ਸੌ ਉਨੱਤੀ।
ਇਹ ਜਿਹੜੀ ਬੈੜ ਦੇਖ ਰਹੇ ਆ, ਕਿਹੜਾ ਸੂਆ ਸੂਈ ਹੋਵੇ?
ਇਹ ਪਹਿਲਾ ਜੀ, ਦੂਜੇ ਸੂਏ ਲਈ ਗੱਭਣ।
ਠੀਕ ਆ, ਕਿੰਨੇ ਟਾਈਮ ਦੀ ਚੈੱਕ ਪਾਸ ਆ ਬਾਈ?
ਤਿੰਨ ਮਹੀਨਿਆਂ ਦੀ।
ਥਣ ਬਹੁਤ ਚੰਗਾ ਲੱਗਾ ਬਾਈ, ਪੂਰੀ ਵਿੱਥੀ ਦਾ ਥਣ ਲੱਗਿਆ ਹੋਇਆ, ਰੰਗ ਰੂਪ ਬਹੁਤ ਚੰਗਾ। ਕਿੰਨਾ ਦੁੱਧ ਆ ਬਾਈ ਇਸ ਦਾ?
ਦੁੱਧ ਪੰਜ ਲੀਟਰ ਹੈ ਜੀ।
ਠੀਕ ਆ, ਤੇ ਜਿਹੜਾ ਇਹਦਾ ਬਾਈ ਨੇ ਮੁੱਲ ਰੱਖਿਆ ਬਾਈ ਦੇਣ ਲੈਣ ਪੈਂਤੀ ਹਜ਼ਾਰ ਰੁਪਏ ਬਾਈ।
ਹਾਂ ਜੀ,
ਠੀਕ ਆ, ਹੋ ਜੂ ਮਾਨਤਾਨ ਥੋੜਾ ਘਣਾ।
ਮਾਨਤਨ ਕਰਦੇ ਆ ਕੋਈ ਨੀ।
ਤੇ ਅੱਗੇ ਬਾਈ ਆ ਦੋ ਨੰਬਰ ਤੋਕੜ ਆ ਗਈ।
ਇਹ ਕੱਲੀ ਤੋਕੜਾ ਜੀ।
ਕਿੰਨੇ ਟਾਈਮ ਦੀ ਸੂਈ ਹੋਈ ਆ ਬਾਈ ਇਹ?
ਇਹ ਹੋਊਗੀ ਚਾਰ ਪੰਜ ਮਹੀਨਿਆਂ ਦੀ ਸੂਈ ਵੀ।
ਠੀਕ ਆ, ਕਿੰਨਾ ਦੁੱਧ ਆ ਬਾਈ ਇਹਦੇ ਥੱਲੇ?
ਹਾਂ ਜੀ, ਦੁੱਧ ਸੱਤ ਲੀਟਰ ਜੀ।
ਠੀਕ ਆ ਬਾਈ, ਸਵੇਰ ਦੀ ਬਾਈ ਕਹਿੰਦਾ ਚਵਾਈ ਹੋਈ ਵੀ ਆ ਬਾਈ, ਉਸ ਹਿਸਾਬ ਨਾਲ ਅੰਦਾਜ਼ਾ ਲਾ ਲਿਓ। ਥਣਾਂ ਦਾ ਸਾਈਜ਼ ਬਹੁਤ ਚੰਗਾ ਆ ਗਿਆ, ਗੁਲਾਬੀ ਥਣ, ਪੂਰੀ ਵਿੱਥੀ ਥਣ। ਇਹਦੇ ਥੱਲੇ ਕਿੰਨਾ ਦੁੱਧ ਦੱਸਿਆ ਬਾਈ?
ਸੱਤ ਲੀਟਰ ਜੀ।
ਠੀਕ ਆ ਬਾਈ, ਇਹਦਾ ਮੁੱਲ ਪੱਚੀ ਹਜ਼ਾਰ ਹੈ ਨਾ।
ਹਾਂ ਜੀ, ਬਾਕੀ ਜਿਹੜੀ ਕੋਈ ਆਪਦੀ ਤਸੱਲੀ ਹੈ ਆਪਣੇ ਘਰੇ ਕਰੇ ਜੀ ਅਗਲਾ, ਇੱਥੋਂ ਭਾਵੇਂ ਚਾਰ ਡੰਗ ਕਰਕੇ ਫੇਰ ਲਿਜਾਵੇ।
ਠੀਕ ਠੀਕ ਆ, ਓਕੇ ਬਾਈ। ਬਾਈ ਕਹਿੰਦਾ ਭਾਵੇਂ ਬਾਈ ਚਾਰ ਡੰਗ ਚਵਾਈ ਕਰ ਲਿਓ, ਜਿਵੇਂ ਮਰਜ਼ੀ ਤਸੱਲੀ ਕਰ ਲਿਓ, ਫੇਰ ਆਪਣੇ ਘਰੋਂ ਲੈ ਕੇ ਜਾਓ।
ਹਾਂ ਜੀ।